ਪਾਰਟੀ, ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ, ਸ਼੍ਰੀ ਨਰਿੰਦਰ।
ਨਾਮ ਦੱਸ।
ਮੇਰਾ ਨਾਮ ਸੰਜੀਵ ਲਿਹਲ, ਵਾਈਸ ਪ੍ਰੈਜ਼ੀਡੈਂਟ, ਭਾਰਤੀ ਜਨਤਾ ਪਾਰਟੀ, ਜ਼ਿਲ੍ਹਾ ਖੰਨਾ, ਪੰਜਾਬ।
ਅੱਜ ਲੱਡੂ ਵੰਡੇ ਜਾ ਰਹੇ ਨੇ, ਕੀ ਕਹਿਣਾ ਜੀ?
ਅਸੀਂ ਅੱਜ ਲੱਡੂ ਇਸ ਖੁਸ਼ੀ ਦੇ ਵਿੱਚ ਵੰਡੇ ਨੇ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਜਿੱਥੇ ਭਾਰੀ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਵਿਜੇ ਹੋਈ ਹੈ ਔਰ ਸੱਚਾਈ ਦੀ ਜਿੱਤ ਹੋਈ ਹੈ, ਮੋਦੀ ਸਾਹਿਬ ਦੀ ਗਰੰਟੀਆਂ ਦੀ ਜਿੱਤ ਹੋਈ ਹੈ। ਤੁਸੀਂ ਦੇਖਿਆ ਹੋਣਾ ਆ ਵੀ ਜਿਹੜਾ ਇਹਨਾਂ ਦਾ ਸੁਪਰੀਮੋ ਕੇਜਰੀਵਾਲ ਹੈ, ਇਹ ਕਹਿੰਦਾ ਸੀ ਮੈਂ ਕੱਟੜ ਇਮਾਨਦਾਰ ਹਾਂ, ਔਰ ਦਿੱਲੀ ਦੇ ਲੋਕਾਂ ਨੇ ਅੱਜ ਦੱਸ ਦਿੱਤਾ ਵੀ ਕੱਟੜ ਇਮਾਨਦਾਰ ਕੌਣ ਆ ਜਾਂ ਚੋਰ ਕੌਣ ਆ। ਮੋਦੀ ਸਾਹਿਬ ਦੀ ਗਰੰਟੀਆਂ ਤੇ ਮੋਹਰ ਲੱਗੀ ਆ। ਇੰਡੀਆ ਦੇ ਵਿੱਚ ਇੱਕੋ ਹੀ ਗਰੰਟੀ ਚੱਲਦੀ ਆ, ਮੋਦੀ ਦੀ ਗਰੰਟੀਆਂ ਤੇ ਲੋਕ ਮੋਹਰ ਲਾਉਂਦੇ ਨੇ।
ਕਈ ਜਗ੍ਹਾ ਦੇ ਵਿੱਚ ਜਿਸ ਤਰ੍ਹਾਂ ਦੇਖਿਆ ਜਾਵੇ ਕਿਸਾਨਾਂ ਦਾ ਵਿਰੋਧ ਵੀ ਹੋ ਰਿਹਾ ਜਾਂ ਮਤਲਬ ਮਾਮਲਾ ਬਹੁਤ ਟਾਈਮ ਤੋਂ ਲਟਕਿਆ ਰਿਹਾ ਸੈਂਟਰ ਦੇ ਵਿੱਚ, ਪਾਰਟੀ ਕੀ ਦੇਖ ਰਹੇ ਹੋ?
ਦੇਖੋ, ਇਸ ਤਰ੍ਹਾਂ ਆ, ਪਿੱਛੇ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਚੌਦਾਂ ਨੂੰ ਫਿਰ ਮੀਟਿੰਗ ਆ। ਜਿਹੜੇ ਵੀ ਕਿਸਾਨਾਂ ਦੇ ਮਸਲੇ ਨੇ, ਹਾਂ ਸਾਡੇ ਕਿਸਾਨ ਕਿਸਾਨ ਸਾਰੇ ਸਾਡੇ ਭਰਾ ਨੇ, ਜਿਹੜੇ ਵੀ ਉਹਨਾਂ ਦੇ ਮਸਲੇ ਨੇ ਉਹ ਪਹਿਲ ਦੇ ਆਧਾਰ ਤੇ ਜਿਹੜੇ ਆ ਹੱਲ ਹੋਣਗੇ, ਵਧੀਆ ਤਰੀਕੇ ਨਾਲ ਹੱਲ ਹੋਣਗੇ ਕਿ ਰਾ ਕਿਸਾਨ ਭਰਾ ਆਪਣੇ ਮੂੰਹ ਤੋਂ ਕਹਿਣਗੇ ਵੀ ਵਾਕਈ ਸਾਡੇ ਜਿਹੜੇ ਮਸਲੇ ਨੇ ਉਹ ਹੱਲ ਕੀਤੇ ਨੇ, ਔਰ ਕਰ ਕਰ ਵੀ ਮੋਦੀ ਸਾਹਿਬ ਹੀ ਕਰ ਸਕਦੇ ਨੇ, ਹੋਰ ਇਹਨਾਂ ਤੋਂ ਇਲਾਵਾ ਕੋਈ ਕਰ ਵੀ ਨਹੀਂ ਸਕਦਾ। ਨਾ ਕਿਸੇ ਪਾਰਟੀ 'ਚ ਦਮ ਹੈ, ਨਾ ਉਹ ਕਿਸੇ ਪਾਰਟੀ ਨੇ ਹੋਰ ਕਰਨਾ ਆ। ਬਾਕੀ ਤੁਸੀਂ ਦੇਖ ਲਓ, ਅੱਜ ਕਾਂਗਰਸ ਬੀਜੇਪੀ ਦੀਆਂ ਅੜਤਾਲੀ ਸੀਟਾਂ ਨੇ ਤੇ ਬਾਈ ਝਾੜੂ ਵਾਲਿਆਂ ਦੀਆਂ ਨੇ, ਤੇ ਕਾਂਗਰਸ ਨੂੰ ਜ਼ੀਰੋ ਮਿਲੀ ਆ। ਤੁਸੀਂ ਦੇਖੋ ਵੀ ਇੱਕ ਮੈਚ ਦੇ ਤਿੰਨ ਸੀਟਾਂ ਇਹਨਾਂ ਨੇ ਲੋਕ ਸਭਾ ਦੇ ਵਿੱਚ ਪਹਿਲਾਂ ਤਿੰਨ ਵਾਰ ਇਲੈਕਸ਼ਨ ਹੋ ਗਏ, ਜ਼ੀਰੋ ਸੀਟ ਮਿਲੀ ਆ। ਤਿੰਨ ਵਿਧਾਨ ਸਭਾ ਦੀਆਂ ਇਲੈਕਸ਼ਨ ਹੋ ਗਏ, ਜ਼ੀਰੋ ਸੀਟ ਮਿਲੀ ਆ। ਛੇ ਹਾਰਾਂ ਹੋ ਗਈਆਂ। ਜਿਸ ਤਰ੍ਹਾਂ ਇੱਕ ਓਵਰ ਦੇ ਵਿੱਚ ਛੇ ਬੋਲਾਂ ਹੁੰਦੀਆਂ ਨੇ, ਜੇ ਛੇ ਦੀਆਂ ਛੇ ਬੋਲਾਂ ਨਾ ਵਾਈਟ ਹੋ ਜਾਣ ਤਾਂ ਜਿਹੜਾ ਓਵਰ ਆ ਉਹ ਡੈੱਡ ਕਰਾਰ ਦਿੱਤਾ ਜਾਂਦਾ ਆ। ਇਸੇ ਤਰ੍ਹਾਂ ਦਿੱਲੀ ਦੇ ਲੋਕਾਂ ਨੇ ਤੇ ਇੰਡੀਆ ਦੇ ਲੋਕਾਂ ਨੇ ਜਿਹੜਾ ਕਾਂਗਰਸ ਨੂੰ ਆ ਇਹ ਦਿਲ ਦੇ ਵਿੱਚੋਂ ਕੱਢ ਦਿੱਤਾ, ਆਲ ਇੰਡੀਆ ਚੋਂ ਕੱਢਤਾ। ਦਿੱਲੀ ਦਿੱਲੀ ਵਾਲੇ ਦਿੱਲੀ ਵਾਲਿਆਂ ਨੇ ਜਿਹੜਾ ਦਿਲ ਵਾਲੇ ਦਿੱਲੀ ਵਾਲੇ ਨੇ ਉਹਨਾਂ ਨੇ ਵੀ ਜ਼ੀਰੋ ਕਰਤਾ। ਔਰ ਆਉਣ ਵਾਲਾ ਟਾਈਮ ਜਿਹੜਾ ਮੋਦੀ ਸਾਹਿਬ ਦਾ ਕਾਂਗਰਸ ਮੁਕਤ ਭਾ- ਭਾਰਤ ਹੈ, ਉਹ ਤੁਹਾਡੇ ਸਾਹਮਣੇ ਅਸੀਂ ਦਿਖਾ ਦਾਂਗੇ।
ਆਉਣ ਵਾਲੀਆਂ ਸਤਾਈ ਦੀਆਂ ਚੋਣਾਂ ਨੂੰ ਕਿਵੇਂ ਦੇਖਦੇ ਹੋ, ਕੀ ਲੱਗ ਰਿਹਾ? ਪਰ ਪੰਜਾਬ ਦੇ ਵਿੱਚ ਬੀਜੇਪੀ ਦਾ ਬਹੁਤ ਘੱਟ ਲੱਗੀ।
ਕੋਈ ਕੋਈ ਗੱਲ ਨਹੀਂ ਜੀ, ਜਿਹੜੇ ਦੇਖੋ ਕਿਸਾਨਾਂ ਦੇ ਮਸਲੇ ਨੇ, ਉਹ ਪਹਿਲ ਦੇ ਆਧਾਰ ਤੇ ਹੱਲ ਹੋਏ ਨੇ ਔਰ ਪੰਜਾਬ ਦਾ ਹੱਲ ਵੀ ਮੋਦੀ ਸਾਹਿਬ ਕੋਲ ਹੀ ਹੈ। ਜਦ ਤੱਕ ਦੇਖੋ ਦਿੱਲੀ ਦੇ ਵਿੱਚ ਲੋਕਾਂ ਨੂੰ ਸਮਝ ਆ ਗਈ ਆ ਦਸ ਗਿਆਰਾਂ ਸਾਲ ਬਾਅਦ ਵੀ ਇਹ ਚੋ- ਚੋਰ ਬੰਦੇ ਨੇ, ਭ੍ਰਸ਼ਟਾਚਾਰ ਲੋਕ ਨੇ, ਇਸ ਕਰਕੇ ਇਹ ਦਿੱਲੀ ਦੇ ਵਿੱਚੋਂ ਬਾਹਰ ਹੋਏ ਨੇ ਔਰ ਦਿੱਲੀ ਵਾਲਿਆਂ ਨੇ ਡਬਲ ਇੰਜਨ ਦੀ ਸਰਕਾਰ ਬਣਾਤੀ ਆ। ਐਦਾਂ ਹੀ ਪੰਜਾਬ ਵਾਲਿਆਂ ਨੇ ਡਬਲ ਇੰਜਨ ਦੀ ਸਰਕਾਰ ਬਣ ਜੇਗੀ ਤੇ ਦਿੱਲੀ ਦਾ, ਆਪਣੇ ਪੰਜਾਬ ਦਾ ਵੀ ਤਾਂ ਹੀ ਭਲਾ ਹੋਣਾ, ਨਹੀਂ ਇਸ ਤੋਂ ਇਲਾਵਾ ਕੋਈ ਭਲਾ ਕਰ ਵੀ ਨਹੀਂ ਸਕਦਾ। ਜਦ ਤੱਕ ਡਬਲ ਇੰਜਨ ਦੀ ਸਰਕਾਰ ਬਣਨੀ ਆ, ਫਿਰ ਹੀ ਪ- ਪੰਜਾਬ ਦਾ ਭਲਾ ਹੋਊਗਾ। ਆਉਣ ਵਾਲੀਆਂ ਚਲੋ ਤੁਸੀਂ ਦੇਖੋਗੇ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਮਤ ਦੇ ਨਾਲ, ਭਾਰੀ ਬਹੁਮਤ ਦੇ ਨਾਲ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਸਰਕਾਰ ਬਣਾਏਗੀ ਤੇ ਮੁੱਖ ਮੰਤਰੀ ਬੀਜੇਪੀ ਦਾ ਹੋਏਗਾ।
Doctor Praveen Goyal, convener, district Khanna. ਬਾਕੀ ਅਸੀਂ ਇਹ ਖੁਸ਼ੀ ਮਨਾ ਰਹੇ ਹਾਂ, ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਬਹੁਮਤ ਨਾਲ ਜਿੱਤ ਹੋਈ ਆ, ਜਿਹਨੂੰ ਕਾਂਗਰਸ ਜ਼ੀਰੋ ਦੇ ਉੱਤੇ ਆਊਟ। ਮੋਦੀ ਜੀ ਦਾ ਇੱਕੋ ਹੀ ਸੁਪਨਾ ਸੀ ਵੀ ਕਾਂਗਰਸ ਮੁਕਤ ਭਾਰਤ, ਤਾਂ ਉਹ ਇੱਥੇ ਕਾਮਯਾਬ ਹੁੰਦਾ ਨਜ਼ਰ ਆ ਰਿਹਾ। ਰਹੀ ਗੱਲ ਪੰਜਾਬ ਦੀ, ਪੰਜਾਬ ਦੇ ਵਿੱਚ ਵੀ ਜੀ ਜਾਨ ਨਾਲ, ਮਿਹਨਤ ਨਾਲ ਲੜਾਂਗੇ ਔਰ ਇੱਥੋਂ ਬਹੁਮਤ ਨਾਲ ਜਿੱਤਾਂਗੇ। ਜਿਹੜੇ ਵੀ ਮਸਲੇ ਚੱਲ ਰਹੇ ਆ ਕਿਸਾਨਾਂ ਦੇ, ਉਹਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਕੇ ਅਸੀਂ ਜਿੱਤ।
ਹਾਂਜੀ, ਨਾਮ ਦੱਸ ਦਿਓ।
ਸੁਖਵਿੰਦਰ ਸ਼ਰਮਾ, ਸੁਖਵਿੰਦਰ ਸ਼ਰਮਾ, ਮੰਡਲ ਪ੍ਰਧਾਨ ਜੋਧਵਾਲ।
ਕੀ ਕਹੋਗੇ ਅੱਜ ਜਿਹੜਾ ਜਸ਼ਨ ਜਸ਼ਨ
ਹਾਂਜੀ।
ਮੈਂ ਜਸ਼ਨ ਮਨਾਇਆ ਜਾ ਰਿਹਾ ਜਿੱਤ ਦੇ ਦਿੱਲੀ ਦੀ, ਕੀ ਕਹੋਗੇ?
ਹਾਂਜੀ, ਦਿੱਲੀ ਦੇ ਬਹੁਤ ਤਗੜੀ ਜਿੱਤ ਹੋਈ ਆ, ਜਿਹਦੇ ਅਸੀਂ ਖੁਸ਼ੀ ਮਨਾ ਰਹੇ ਹਾਂ, ਲੱਡੂ ਵੰਡ ਰਹੇ ਹਾਂ। ਆਉਣ ਵਾਲਾ ਸਮਾਂ ਅਸੀਂ ਪੰਜਾਬ ਦੇ ਵਿੱਚ ਵੀ ਇੱਦਾਂ ਹੀ ਜਿੱਤ ਦਾ ਹਾਸਲ ਕਰਾਂਗੇ ਤੇ ਲੱਡੂ ਦਾ ਜਸ਼ਨ ਮਨਾਵਾਂਗੇ।
ਪੰਜਾਬ 'ਚ ਦੇਖਿਆ ਜਾਵੇ ਕਿਸ ਤਰ੍ਹਾਂ ਦੀ, ਪਹਿਲਾਂ ਕਿਸਾਨਾਂ ਦਾ ਕਾਫੀ ਵਿਰੋਧ
ਵਿਰੋਧ ਹੋਣ ਦੇ ਬਾਵਜੂਦ ਵੀ ਬੀਜੇਪੀ ਅੱਗੇ ਨਾਲੋਂ ਸਟਰੋਂਗ ਹੋ ਰਹੀ ਆ। ਹਰ ਵਰਕਰ ਬੀਜੇਪੀ ਦਾ ਮਿਹਨਤ ਕਰ ਰਿਹਾ, ਪਿੰਡ ਪਿੰਡ ਜਾ ਕੇ ਮਿਹਨਤ ਹੋ ਰਹੀ ਆ। ਕਿਸਾਨਾਂ ਦਾ ਮਸਲਾ ਵੀ ਹੱਲ ਹੋ ਜਾਊਗਾ ਜਲਦੀ ਤੋਂ ਜਲਦੀ। ਮੋਦੀ ਜੀ ਦੇ ਧਿਆਨ ਦੇ ਵਿੱਚ ਹੈਗਾ ਇਹ ਇਹ ਮਸਲਾ ਜ਼ਰੂਰ ਹੱਲ ਹੋਊਗਾ ਕਿਸਾਨਾਂ ਦਾ।